Sidhu Moose Wala ਦੀ ਮਾਤਾ charan kaur ਨੇ ਪੁਤਲਾ ਫੂਕੇ ਜਾਣ ਦੇ ਮਾਮਲੇ 'ਚ ਐਕਸ਼ਨ ਲੈ ਲਿਆ ਹੈ। ਲੀਗਲ ਨੋਟਿਸ ਭਿਜਵਾ ਦਿੱਤਾ ਗਿਆ ਹੈ। ਕ੍ਰਿਸਚਨ ਭਾਈਚਾਰੇ ਦੇ ਨਾਲ ਸੰਬੰਧਿਤ ਜਥੇਬੰਦੀ ਨੂੰ 15 ਦਿਨਾਂ ਦੇ ਅੰਦਰ ਅੰਦਰ ਮੁਆਫੀ ਮੰਗਣ ਲਈ ਆਖ ਦਿੱਤਾ ਗਿਆ ਹੈ ਅਤੇ 10 ਲੱਖ ਰੁਪਏ ਦੇਣ ਦੀ ਵੀ ਇਸ ਵਿੱਚ ਜ਼ਿਕਰ ਹੈ। ਸੋ ਕ੍ਰਿਸਚਨ ਭਾਈਚਾਰੇ ਦੇ ਇੱਕ ਜਥੇਬੰਦੀ ਦੇ ਵੱਲੋਂ ਜੋ ਜਾਣਕਾਰੀ ਮੁਤਾਬਿਕ ਮੂਸੇਵਾਲਾ ਦੀ ਮਾਤਾ ਦਾ ਇੱਕ ਪੁਤਲਾ ਫੂਕ ਦਿੱਤਾ ਜਾਂਦਾ ਹੈ, ਜਿਸ ਦਾ ਵੀਡੀਓ ਵੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਇਆ। ਉਹ ਤਸਵੀਰਾਂ ਅਸੀਂ ਤੁਹਾਨੂੰ ਵੀ ਦਿਖਾ ਰਹੇ ਹਾਂ। ਸੋ ਉਸ ਵਿੱਚ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਮੂਸੇਵਾਲਾ ਦੀ ਮਾਤਾ ਦਾ ਪੁਤਲਾ ਜਿਹੜਾ ਉਹ ਫੂਕਿਆ ਗਿਆ। ਹਾਲਾਂਕਿ ਉਸ ਤੋਂ ਬਾਅਦ ਜਥੇਬੰਦੀ ਦਾ ਇੱਕ ਬਿਆਨ ਵੀ ਸਾਹਮਣੇ ਆਇਆ ਸੀ, ਪਰ ਉਸ ਤੋਂ ਬਾਅਦ ਹੁਣ Sidhu Moose Wala ਦੇ ਮਾਤਾ charan kaur ਨੇ ਐਕਸ਼ਨ ਲੈਂਦਿਆਂ ਲੀਗਲ ਨੋਟਿਸ ਭਿਜਵਾ ਦਿੱਤਾ ਹੈ। ਇਹ ਲੀਗਲ ਨੋਟਿਸ ਕਿਸ ਨੂੰ ਭੇਜਿਆ, ਉਹ ਵੀ ਦੱਸਦੇ ਹਾਂ ਕਿ ਮੂਸੇਵਾਲਾ ਦੀ ਮਾਤਾ ਨੇ ਲੀਗਲ ਨੋਟਿਸ ਜੋ ਭੇਜਿਆ, ਉਹ ਕ੍ਰਿਸਚਨ ਗਲੋਬਲ ਐਕਸ਼ਨ ਕਮੇਟੀ ਨੂੰ ਭੇਜਿਆ ਹੈ। ਪ੍ਰਦਰਸ਼ਨ 'ਚ ਮੂਸੇਵਾਲਾ ਦੀ ਮਾਤਾ ਦਾ ਪੁਤਲਾ ਸਾੜਨ ਤੇ ਇਹ ਨੋਟਿਸ ਹੈ। 15 ਦਿਨਾਂ ਦੇ ਅੰਦਰ ਅੰਦਰ ਮੁਆਫੀ ਮੰਗੀ ਜਾਵੇ, ਇਹ ਕਿਹਾ ਗਿਆ ਹੈ ਇਸ ਨੋਟਿਸ ਵਿੱਚ। ਮੁਆਫੀਨਾਮਾ ਅਖਬਾਰ ਵਿੱਚ ਪਬਲਿਸ਼ ਕੀਤਾ ਜਾਵੇ, ਯਾਨੀ ਕਿ ਜਨਤਕ ਕੀਤਾ ਜਾਵੇ। ਸੋਸ਼ਲ ਮੀਡੀਆ ਤੇ ਵੀ ਮਾਫੀਨਾਮੇ ਨੂੰ ਪੋਸਟ ਕੀਤਾ ਜਾਵੇ। ਸੋ charan kaur ਨੂੰ 10 ਲੱਖ ਰੁਪਏ ਦੀ ਰਾਸ਼ੀ ਦਿੱਤੀ ਜਾਵੇ। 15 ਦਿਨਾਂ ਦੇ ਅੰਦਰ ਮੰਗਾਂ ਨਾ ਪੂਰੀਆਂ ਹੋਣ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜਲੰਧਰ 'ਚ ਕ੍ਰਿਸਚਨ ਭਾਈਚਾਰੇ ਨੇ ਇੱਕ ਪ੍ਰਦਰਸ਼ਨ ਕੀਤਾ ਸੀ। ਸੋ ਇਸ ਪ੍ਰਦਰਸ਼ਨ ਦੇ ਦੌਰਾਨ ਪੁਤਲੇ ਨੂੰ ਅੱਗ ਲਗਾਈ ਗਈ ਸੀ। ਵਿਵਾਦ ਹੋਣ ਤੇ ਗਲਤੀ ਨਾਲ charan kaur ਦਾ ਪੁਤਲਾ ਲਿਆਉਣ ਦੀ ਗੱਲ ਕਹੀ ਗਈ ਸੀ। ਕ੍ਰਿਸਚਨ ਭਾਈਚਾਰੇ ਦਾ bhana sidhu ਖਿਲਾਫ ਇਹ ਪ੍ਰਦਰਸ਼ਨ ਸੀ, ਪਰ ਹੁਣ ਲੀਗਲ ਨੋਟਿਸ ਭਿਜਵਾ ਦਿੱਤਾ ਗਿਆ Sidhu Moose Wala ਦੀ ਮਾਤਾ ਦੇ ਵੱਲੋਂ। ਇਹ ਵੱਡਾ ਐਕਸ਼ਨ ਕਹਿ ਸਕਦੇ ਹਾਂ, ਕਿਉਂਕਿ ਇਹ ਕੋਈ ਛੋਟੀ ਗੱਲ ਨਹੀਂ ਸੀ। ਹਾਲਾਂਕਿ ਬਾਅਦ ਵਿੱਚ ਇਹ ਗੱਲ ਕਹਿ ਦਿੱਤੀ ਗਈ ਕਿ ਸਾਡੇ ਤੋਂ ਗਲਤੀ ਨਾਲ ਫੂਕਿਆ ਗਿਆ ਪੁਤਲਾ, ਪਰ ਕਿਸੇ ਦਾ ਪੁਤਲਾ ਕਿਉਂ ਫੂਕਿਆ ਗਿਆ, ਇਹ ਵੱਡਾ ਸਵਾਲ ਖੜਾ ਹੋ ਗਿਆ ਸੀ। ਮੂਸੇਵਾਲਾ ਦੀ ਮਾਤਾ ਦਾ ਪੁਤਲਾ ਕਿਉਂ ਫੂਕਿਆ ਗਿਆ, ਇਸ ਬਾਰੇ ਹਾਲੇ ਤੱਕ ਕੋਈ ਸਪਸ਼ਟੀਕਰਨ ਨਹੀਂ ਆਇਆ ਸੀ, ਪਰ ਇੰਨਾ ਜ਼ਰੂਰ ਕਹਿ ਦਿੱਤਾ ਗਿਆ ਕਿ ਗਲਤੀ ਨਾਲ ਫੂਕਿਆ ਗਿਆ। ਪਰ ਹੁਣ ਇਸ ਮਾਮਲੇ ਵਿੱਚ ਮੂਸੇਵਾਲਾ ਦੇ ਮਾਤਾ charan kaur ਨੇ ਲੀਗਲ ਨੋਟਿਸ ਭਿਜਵਾ ਦਿੱਤਾ ਹੈ। ਸੋ ਵੱਡੀ ਖਬਰ ਹੈ, ਮੂਸੇਵਾਲਾ ਦੇ ਮਾਤਾ ਨੇ 15 ਦਿਨਾਂ ਦੇ ਅੰਦਰ ਅੰਦਰ ਮੁਆਫੀ ਮੰਗਣ ਦੀ ਵਾਰਨਿੰਗ ਦੇ ਦਿੱਤੀ ਹੈ। ਜੇਕਰ ਮੁਆਫੀ ਨਹੀਂ ਮੰਗੀ ਜਾਂਦੀ ਜਾਂ ਸ਼ਰਤਾਂ ਜਿਹੜੀਆਂ ਨੇ ਨੋਟਿਸ ਵਿੱਚ ਰੱਖੀਆਂ ਗਈਆਂ ਨੇ ਉਹ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ, ਤਾਂ ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਹੋਵੇਗੀ। ਸੋ ਕ੍ਰਿਸਚਨ ਗਲੋਬਲ ਐਕਸ਼ਨ ਕਮੇਟੀ ਨੂੰ ਇਹ ਨੋਟਿਸ ਭੇਜਿਆ ਗਿਆ ਹੈ।